ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਬਹੁਤ ਜ਼ਰੂਰੀ ਬੇਨਤੀ ਕਰਨੀ ਆ ਤੁਹਾਡੇ ਅੱਗੇ, ਇੱਕ ਇਨਫੋਰਮੇਸ਼ਨ ਆ ਜਿਹੜੀ ਸਾਂਝੀ ਕਰਨੀ ਆ। ਇਨਫੋਰਮੇਸ਼ਨ ਕੀ ਆ? ਅਸੀਂ ਜਾ ਰਹੇ ਹਾਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਤੇ ਨਾਲ ਨਾਲ ਬਲੌਗ ਅਪਲੋਡ ਕਰਾਂਗੇ। ਤੁਹਾਡੇ ਨਾਲ ਸਾਰਾ ਯਾਤਰਾ ਦਾ ਐਕਸਪੀਰੀਅੰਸ ਸਾਂਝਾ ਕਰਾਂਗੇ, ਕਿੱਥੇ ਰਹੇ, ਕੀ ਖਾਧਾ, ਕਿਹੋ ਜਿਹਾ ਤਜਰਬਾ ਰਿਹਾ। ਸਾਰੀ ਆਪਣੀ ਟੀਮ ਜਾ ਰਹੀ ਆ, Aman dhillon, Dhillon Mansa ਵਾਲਾ ਚੈਨਲ ਦੀ ਜਿਹੜੀ ਟੀਮ ਆ ਸਾਰੀ ਜਾ ਰਹੀ ਆ ਤੇ ਬਲੌਗਿੰਗ ਕਰਾਂਗੇ ਜੀ। ਬਸ ਇਹੀ ਜਿਹੜਾ ਵਿਸ਼ਾ ਸੀਗਾ ਤੁਹਾਡੇ ਨਾਲ ਸਾਂਝਾ ਕਰਨਾ ਸੀਗਾ। ਬਲੌਗ ਕੱਲਾ ਕੱਲਾ ਦੇਖਣਾ ਤੁਸੀਂ ਨੇ ਤੇ ਦੱਸਿਓ ਕਿਵੇਂ ਲੱਗੇ ਸਾਡੇ ਬਲੌਗ। ਕੀ ਖਾ ਗਿਆ ਮੈਂ ਦੱਸੀ?
ਆ ਜਿਹੜਾ ਹੁੰਦਾ ਲੀਡ ਜੀ।
ਉਹ ਤੇਰੀ ਅੱਖਾਂ ਕਿਵੇਂ ਚਮਕਦੀਆਂ ਨੇ?
ਜਾਣ ਕੇ ਕੁਝ ਬਣਾਈ ਜਾਂਦਾ ਨਾ ਤੂੰ, ਹਨਾ?
ਅੱਖਾਂ ਕਿਵੇਂ ਚਮਕਦੀਆਂ ਨੇ?
ਮੈਂ ਸੋਹਣੀ ਐ, ਇਸ ਕਰਕੇ ਚਮਕਦੀਆਂ ਨੇ।
ਬਥਾੜਾ ਦੇਖੀ ਕਿੱਡਾ ਵੱਡਾ।
ਤੂੰ ਦਿਖਾ ਦੇ, ਤੇਰਾ ਵੀ ਐਡਾ ਹੀ ਆਣਾ ਹੈ। ਹਾਲੇ ਤਾਂ ਮੈਂ ਮੇਕਅਪ ਮੁਕਅਪ ਨਹੀਂ ਕੀਤਾ ਹੈਗਾ ਮੇਕਅਪ।
ਮੇਕਅਪ ਨਾਲ ਤਾਂ ਹੋਰ ਵੀ ਚੌੜਾ ਜਿਹਾ ਹੋ ਜਾਊਗਾ।
ਤੇਰਾ ਰਿਵਿਊ ਮੰਗਿਆ ਕਿਸੇ ਨੇ? ਮੰਗਿਆ?
ਚੱਲ ਸਾਰਿਆਂ ਨੂੰ ਐ ਦੱਸ ਦੇ, ਸਾਰਿਆਂ ਨੂੰ ਐ ਦੱਸ ਦੇ ਵੀ ਅਸੀਂ ਹੇਮਕੁੰਟ ਸਾਹਿਬ ਜਾ ਰਹੇ।
ਹਾਂ। ਕੀ ਕਹਿਣਾ ਹੈ?
ਤੋਂ ਬਲੌਗ ਬੜਾ ਵਧੀਆ ਨਾ ਬਣੇ, ਕਿਉਂਕਿ ਤੁਹਾਨੂੰ ਪਤਾ ਹੁੰਦਾ ਮੇਰੇ ਬਲੌਗ ਕਿਹੋ ਜਿਹੇ ਹੁੰਦੇ ਨੇ। ਪਰ ਅੱਜ ਨਾ ਮੇਰੇ ਨਾਲ ਇੱਕ ਖਾਸ ਆਰਟਿਸਟ ਬੈਠੇ ਨੇ, ਉਹ ਸਿੰਗਰ ਵੀ ਨੇ, ਐਕਟਰ ਵੀ ਨੇ, ਬੜੀ ਸੋਹਣੀ ਐਕਟਿੰਗ ਕਰਦੇ ਨੇ। ਤੇ ਇੱਕ ਮੇਰੇ ਨਾਲ ਬੈਠੇ ਨੇ ਕੁਲਦੀਪ ਸੰਧੂ ਮੈਡਮ, ਉਹਨਾਂ ਨੂੰ ਤਾਂ ਚਲੋ ਤੁਸੀਂ ਜਾਣਦੇ ਹੋ, ਮੇਰੇ ਚੈਨਲ ਤੇ ਕਈ ਵਾਰੀ ਦੇਖ ਲਿਆ ਤੁਸੀਂ ਨੇ। ਪਰ ਇੱਕ ਨਵਾਂ ਚਿਹਰਾ ਹੈ ਜਿਹੜਾ ਆਪਾਂ ਆਪਣੇ ਚੈਨਲ ਤੇ ਪਹਿਲੀ ਵਾਰੀ ਦਿਖਾਵਾਂਗੇ ਤੁਹਾਨੂੰ। ਮੈਂ ਕੈਮਰਾ ਉੱਧਰ ਘੁਮਾਉਣਾ, ਉਹ ਤੁਹਾਨੂੰ ਗਾਣਾ ਸੁਣਾਉਣਗੇ।
ਓ ਮਾਈ ਗੌਡ।
ਨਾਲੇ ਤੁਸੀਂ ਮੈਨੂੰ ਦੱਸਿਓ, ਮੈਨੂੰ ਤਾਂ ਕੀ ਦੱਸਣਾ, ਕਮੈਂਟਾਂ 'ਚ ਦੱਸਿਓ ਕਿਵੇਂ ਲੱਗਿਆ ਗਾਣਾ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ, ਮੈਂ ਪੱਖਾ ਬੰਦ ਕਰਕੇ ਤੁਹਾਡੇ ਗਾਣਾ ਸੁਣਾ। ਪੱਖਾ ਕਿੱਥੋਂ ਬੰਦ ਹੋਊ? ਆਹ ਹੋ ਗਿਆ।
ਨਹੀਂ, ਆਪਾਂ ਇੱਧਰ ਗਾਣੇ ਦੀ ਸ਼ੁਰੂਆਤ ਕਰ ਲਈ, ਬਾਹਰੋਂ ਆਪਾਂ ਨੂੰ ਆਵਾਜ਼ ਪੈ ਜਾਏਗੀ। ਚਲੋ।
ਕੋਈ ਚੱਕਰ ਨਹੀਂ, ਜਦੋਂ ਆਵਾਜ਼ ਪੈ ਜੂ ਫਿਰ ਕੀ, ਆਪਾਂ ਦੁਬਾਰਾ ਫੇਰ ਸਟਾਰਟ ਕਰ ਦਾਂਗੇ। ਛੋਟਾ ਜਿਹਾ ਗਾਣਾ ਸੁਣਾ ਦਿਓ ਇੱਕ ਛੋਟਾ ਜਿਹਾ।
ਅੱਛਾ, ਚਲੋ ਠੀਕ ਆ, ਹਾਰ ਜਿੱਤ ਤੇ ਸੁਣਾ ਦਿੰਦੇ ਹਾਂ ਆਪਾਂ।
ਸੁਣਾਓ।
ਉਮੀਦ ਆ ਤੁਹਾਨੂੰ ਬਹੁਤ ਪਸੰਦ ਆਊਗਾ।
ਹਾਂਜੀ।
ਹੋ ਹਰ ਬਾਜੀ ਜਿੱਤ ਨੀ ਹੋ ਸਕਦੀ, ਹੋ ਕਦੇ ਨਾਗਣ ਮਿੱਤ ਨੀ ਹੋ ਸਕਦੀ। ਹਰ ਬਾਜੀ ਜਿੱਤ ਨੀ ਹੋ ਸਕਦੀ, ਹੋ ਕਦੇ ਨਾਗਣ ਮਿੱਤ ਨੀ ਹੋ ਸਕਦੀ। ਜਾ ਲਾ ਲੈ ਜ਼ੋਰ ਤੂੰ ਆਪਣਾ, ਤੇਰੇ ਕਹਿਣ ਤੇ ਹਰਦੇ ਨਹੀਂ। ਹੋ ਇੱਕ ਰੱਬ ਨਾ ਮਾਰੇ, ਇੱਕ ਰੱਬ ਨਾ ਮਾਰੇ, ਹੋਰ ਕਿਸੇ ਦੇ ਮਾਰਿਆਂ ਮਰਦੇ ਨਹੀਂ। ਹੋ ਇੱਕ ਰੱਬ ਨਾ ਮਾਰੇ, ਹੋ ਇੱਕ ਰੱਬ ਨਾ ਮਾਰੇ, ਹੋਰ ਕਿਸੇ ਦੇ ਕਹਿਣ ਤੇ ਹਰਦੇ ਨਹੀਂ। ਹੋ ਇੱਕ ਰੱਬ ਨਾ ਮਾਰੇ।
ਬਹੁਤ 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 ਖੂਬਸੂਰਤ, ਬਹੁਤ ਜ਼ਿਆਦਾ, ਬਹੁਤ ਸੋਹਣਾ। ਕਿਵੇਂ ਲੱਗਾ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ। ਕੁੜੀ ਦੀ ਆਵਾਜ਼ ਤੇ ਕੁੜੀ ਦਾ ਗਾਣੇ ਦਾ ਸਟਾਈਲ ਮੈਨੂੰ ਬਹੁਤ ਅੱਛਾ ਲੱਗਿਆ।
ਵਾਕਈ।
ਜਿਉਂਦੀ ਰਹਿ ਬੇਟੀ, ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ।
ਪਰ ਸ਼ਾਇਦ ਤੁਹਾਨੂੰ ਪਤਾ ਹੀ ਹੋਣਾ, ਇਹ ਸਿੰਗਰ ਬਹੁਤ ਵਧੀਆ ਨੇ।
ਹਾਂਜੀ ਬੇਟਾ, ਮੈਨੂੰ ਪਤਾ ਹੈਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ।
ਪ੍ਰੋਗਰਾਮਾਂ ਲਈ ਸੰਪਰਕ ਕਰੋ। ਮੇਲਾ ਬੇਲੀਆਂ ਦਾ।
ਕੋਈ ਗੱਲ ਨਹੀਂ। ਹਾਂ, ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਵੇਂ ਪੀਰਾਂ ਦੀ ਦਰਗਾਹ ਤੇ ਆਪਾਂ ਜਾਂਦੇ ਰਹਿੰਦੇ ਹਾਂ ਗਾਉਣ ਵਾਸਤੇ।
ਚਲੋ ਮੈਂ ਦੱਸ ਦਵਾਂ, ਗੱਲ ਵਿਚਾਲੇ ਰਹਿ ਗਈ। ਕੁੜੀ ਬਹੁਤ ਸੋਹਣਾ ਗਾਉਂਦੀ ਆ, ਬਾਕੀ ਤੁਸੀਂ ਗਾਣਾ ਸੁਣ ਹੀ ਲਿਆ। ਇਹ ਕੁੜੀ ਮਤਲਬ ਜਿੱਦਾਂ ਕੋਈ ਜਗਰਾਤਾ ਵਗੈਰਾ ਹੁੰਦਾ ਜਾਂ ਕੋਈ ਪੀਰਾਂ ਦਾ ਹੁੰਦਾ, ਮਤਲਬ ਹਨਾ, ਉਹ ਕੀ ਹੁੰਦਾ ਹਨਾ, ਵਿਆਹ ਸ਼ਾਦੀ ਦੇ ਵਿੱਚ ਸਟੇਜ ਸ਼ੋਅ ਲਾ ਦਿੰਦੀ ਹੈ ਕੁੜੀ ਬਈ, ਬਹੁਤ ਸੋਹਣਾ ਲਾਈਵ ਗਾਉਂਦੀ ਹੈ। ਸੁਣਿਓ ਤੁਸੀਂ। ਚਾਬੀ ਬਈ ਮੈਨੂੰ ਨਹੀਂ ਪਤਾ। ਤੇ ਕੁੜੀ ਦੇ ਨਾਲ ਕਰੋ ਗੱਲਬਾਤ। ਮੈਡਮ ਰਹਿਮਤ।
ਰਹਿਮਤਜੀਤ ਕੌਰ।
ਰਹਿਮਤਜੀਤ ਕੌਰ। ਸਰਨੇਮ ਕੀ ਹੈ ਤੁਹਾਡਾ?
ਰਹਿਮਤਜੀਤ ਕੌਰ। ਤੇ ਤੁਸੀਂ ਜੇ ਇੰਸਟਾਗ੍ਰਾਮ ਤੇ ਦੇਖਣਾ ਚਾਹੁੰਦੇ ਹੋ ਤਾਂ ਚਮਕੀਲੇ ਦਾ ਗਾਣਾ ਗਾਇਆ ਹੋਇਆ ਸੀ, ਚਮਕੀਲਾ ਬੀਬਾ ਅਮਰਜੋਤ ਦਾ, ਤੇ ਉਹ ਆਪਣਾ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ। ਰਹਿਮਤਜੀਤ 4913 ਆਈਡੀ ਇੰਸਟਾਗ੍ਰਾਮ ਦੀ। ਧੰਨਵਾਦ।
ਚਲੋ ਜੀ, ਹੁਣ ਤੁਸੀਂ ਜੁੜ ਜਿਓ ਭਾਈ ਇਹਦੇ ਨਾਲ, ਕੁੜੀ ਨਾਲ। ਫੋਲੋ ਕਰ ਲਓ ਵੱਧ ਤੋਂ ਵੱਧ।
ਤੇ ਜਿਹੜੀ ਅੱਜ ਅਸੀਂ ਅੱਜ ਸ਼ਾਰਟ ਮੂਵੀ ਕਰ ਰਹੇ ਹਾਂ, ਉਹਦਾ ਨਾਮ ਤਾਂ ਹਜੇ ਤੱਕ ਅਨਾਉਂਸ ਨਹੀਂ ਕੀਤਾ।
ਨਾਮ ਤਾਂ ਬਾਅਦ ਚ ਹੀ ਹੁੰਦਾ।
ਉਹ ਸਾਨੂੰ ਬਾਅਦ ਚ ਪਤਾ ਲੱਗੂਗਾ। ਤੇ ਉਹਦੇ ਵਿੱਚ ਮੈਂ ਪਹਿਲੀ ਵਾਰੀ, ਦੂਜੀ ਵਾਰੀ ਹਨਾ, ਦੂਸਰੀ ਵਾਰੀ ਮੈਂ ਇੱਕ ਵਾਈਫ ਦਾ ਰੋਲ ਕਰਨ ਲੱਗੀ ਹਾਂ। ਦੱਸਿਓ ਕਿ ਤੁਹਾਨੂੰ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਵਧੀਆ ਲੱਗਾ। ਜਿਵੇਂ ਤੁਸੀਂ ਪਹਿਲਾਂ ਪਸੰਦ ਕੀਤਾ ਸੀ, ਉਮੀਦ ਆ ਹੁਣ ਵੀ ਕਰਨਗੇ। Thank you.
ਕਰਨਗੇ ਜੀ, ਕਰਨਗੇ, ਬਿਲਕੁਲ ਕਰਨਗੇ। ਵਧੀਆ ਚੀਜ਼ ਨੂੰ ਹਮੇਸ਼ਾ ਪਸੰਦ ਕੀਤਾ ਜਾਂਦਾ। ਬਾਕੀ ਤੁਸੀਂ ਐਕਟਿੰਗ ਵਧੀਆ ਕਰਦੇ ਹੋ, ਕੋਈ ਸ਼ੱਕ ਨਹੀਂ ਹੈਗਾ।